ਮੈਂ ਬੋਲ ਪੈਣਾ।
ਦੋਸਤੋ, ਕਿਉਂ ਚਾਚਾ, ਕਿਵੇਂ ਉਧਰ ਤੇਰੇ ਵਾਲੇ ਏਰੀਆ 'ਚ ਪਾਣੀ?
ਬਹੁਤ ਬੁਰਾ ਹਾਲ ਆ ਵੀਰੇ, ਪਾਣੀ ਘਰਾਂ ਦੇ ਨਾਲ ਲੱਗ ਚੁੱਕਿਆ ਉਧਰ, ਪਾਣੀ ਚੜ ਗਿਆ।
ਲਸਾੜਾ ਡਰੇਨ।
ਬਾ ਇੱਕੋ ਹੀ ਬੇਨਤੀ ਆ ਵੀ ਜਿਸ ਲੋਟ ਵੀ ਪਾਣੀ ਲੰਘਦਾ, ਕੋਈ ਵੱਟ ਡੌਲ ਵੱਢ ਕੇ, ਕੋਈ ਕਿਸੇ ਦੀ ਪਹੀ ਵੱਢ ਕੇ, ਕੋਈ ਝਗੜਾ ਝਮੇਲਾ ਨਾ ਕਰੋ ਵੀਰੋ। ਆਫਤ ਆਈ ਵੀ ਆ, ਉਹਨੂੰ ਉਹੋ ਜਿਹੇ ਹਿਸਾਬ ਨਾਲ ਨਿਪਟੋ। ਹੁਣ ਮੇਰੇ ਘਰ ਲਾਗੇ ਸਾਰਾ ਗੰਡਿਆਲ ਬੰਨੀ ਦਾ ਪਾਣੀ ਆਉਂਦਾ, ਸਾਰਾ ਪਾਣੀ ਉੱਥੇ ਲੱਗਿਆ ਖੜਾ ਮੂਹਰੇ, ਓਵਰਫਲੋ ਆ ਲਸਾੜਾ ਡਰੇਨ।
ਹਾਂ ਬਿਲਕੁਲ। ਆਹ ਦੇਖ ਲਓ ਲਸਾੜਾ ਡਰੇਨ ਜੀ, ਆਹ ਤੁਹਾਨੂੰ ਲਸਾੜਾ ਡਰੇਨ ਦਿਖਾਉਣੇ ਆ।
ਹਾਂ, ਇੱਧਰ ਨੂੰ ਇੱਧਰ ਨੂੰ ਰੱਖ ਲਓ, ਇੱਧਰ ਨੂੰ।
ਆਹ ਦੇਖੋ ਵੀਰੇ, ਆਹ ਸਾਰੇ ਆਲੇ ਦੁਆਲੇ ਵਾਲੇ ਖੇਤ ਆ ਨਾ, ਲਸਾੜਾ ਡਰੇਨ ਓਵਰਫਲੋ ਆ
ਹਾਂ, ਦਾ ਪੁਲੀਆਂ ਕੋਲੇ ਨਾ ਲੈ ਜਾਓ। ਨਾ ਨਾ, ਪੁਲੀਆਂ
ਇੱਧਰ ਨੂੰ ਕੱਢ ਦੇ ਪਰ ਆ ਕੇ ਮੂਹਰੇ
ਸਾਰੇ ਪਾਸਿਓਂ। ਉਧਰ ਦੇਖ ਲਓ ਤੁਸੀਂ, ਉਹ ਘਰ ਨੇਗੇ, ਉਹ ਘਰਾਂ ਕਿੰਨੀ ਆ, ਜਿਹੜਾ ਪਾਣੀ ਹੈ ਉਹ ਬਹੁਤ ਜ਼ਿਆਦਾ ਘਰਾਂ ਦੇ ਵਿੱਚ ਵੜ ਗਿਆ ਉਧਰ ਵੀ ਪਾਣੀ।
ਨਹੀਂ।
ਅਸੀਂ ਲਸਾੜਾ ਡਰੇਨ ਦੇ ਪੁਲ ਤੇ ਖੜੇ ਆ, ਤੁਸੀਂ ਦੇਖ ਲਓ ਕੀ ਮੰਜ਼ਰ ਆ ਪਾਣੀ ਦਾ ਹਨਾ, ਬਹੁਤ ਬੁਰਾ ਹਾਲ ਆ। ਤੇ ਇਸੇ ਕਰਕੇ ਜਿਹੜੇ ਜਿਹੜੀਆਂ ਪਈਆਂ ਤੇ ਬਣੇ ਹੋਏ ਨੇਗੇ ਬੰਨ, ਉਹ ਬੰਨ ਨੂੰ ਤੋੜ ਕੇ। ਤਾਂ ਤੇਰੇ ਵਾਲੀਆਂ ਜ਼ਮੀਨਾਂ ਦਾ ਕਿਵੇਂ ਆ ਉਧਰ ਪਾਣੀ?
ਪਾਣੀ ਵਾਲਾ ਬੋਰ ਚੜ ਗਿਆ, ਹੋਰ ਬੋਰ ਬੰਦ ਹੋ ਜਾਣਗੇ ਭੈਣ।
ਹੋਰ ਚੜ ਗਿਆ ਇਹ ਤਾਂ ਠੀਕ। ਨੁਕਸਾਨ ਬਹੁਤ ਆ ਵੀਰੇ।
ਉਹ ਗੱਲ ਕਿਹੜਾ ਨੰਬਰ ਆ ਇੱਕ ਸੌ
ਸੋ ਲੋਟਾ
ਇੱਕ ਵੀਰੇ ਇੱਕ ਸਰਕਾਰ ਨੂੰ ਬੇਨਤੀ ਆ, ਇੱਕ ਜੀ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਜਿਹੜਾ ਤੁਸੀਂ ਇੱਕ ਸੌ ਬਾਰਾਂ ਵਾਲਾ ਨੰਬਰ ਸਾਨੂੰ ਦਿੱਤਾ ਹੋਇਆ ਨਾ, ਉਹ ਕੋਈ ਵੀ ਨਹੀਂ ਚੱਕ ਰਿਹਾ ਹੈਗਾ।
ਹਾਂਜੀ ਉੱਚੀ।
ਸਾਡੀ ਕੋਈ ਸੁਣਵਾਈ ਨਹੀਂ ਇੱਕ ਸੌ ਬਾਰਾਂ ਤੇ। ਆਹ ਡੁੱਬ ਗਏ, ਮਰ ਗਏ ਸਾਰੀ ਫਸਲ ਸਾਡੀ।
ਆ ਸੋ ਦੋਸਤੋ, ਇਹ ਕਿਸਾਨ ਵੀਰ ਨੇ,
ਕਿੱਥੇ ਅਸੀਂ ਦੁਖੀ ਕਰੇ ਆ ਇਹਨਾਂ ਨੇ, ਸਰਕਾਰਾਂ ਨੇ।
ਇਹ ਸਰਕਾਰ ਨੂੰ ਵੀ ਕੋਸਦੇ ਨੇ ਵੀ ਇੱਕ ਸੌ ਬਾਰਾਂ ਦਾ।
ਇਹਦੀ ਤਿੰਨ ਸਾਲਾਂ ਦੇ ਵਿੱਚ ਮਹਿਕਮੇ ਨੂੰ ਕਈ ਵਾਰ ਕਿਹਾ ਵੀ ਇਹਦੀ ਪਟਾਈ ਕਰਾਓ,
ਠੀਕ ਹੈ,
ਇਹ ਸਾਡਾ ਐਮਐਲਏ ਆ ਕੋਈ
ਇਹਦੀ ਪਟਾਈ ਬਹੁਤ ਵਾਰ ਐਮਐਲਏ ਪੰਡੋਰੀ ਸਾਹਿਬ ਨੂੰ ਵੀ ਕਿਹਾ ਵੀ ਨਾਲੇ ਦੀ ਪਟਾਈ ਕਰਾ ਦਿਓ।
ਠੀਕ ਹੈ, ਠੀਕ ਹੈ,
ਨਰੇਗਾ ਵਾਲੇ ਲੇਬਰ ਲਾ ਕੇ ਕਹਿੰਦੇ ਨੇ ਸਫਾਈ ਕਰਾ ਦਿਓ।
ਠੀਕ ਹੈ। ਪਟਾਈ ਕਰਾਉਂਦੇ ਨੇ, ਹੈ ਉਨਾ ਹੀ ਆ,
ਇਹਦੀ ਘੱਟੋ ਘੱਟ ਅੱਠ ਅੱਠ ਦਸ ਦਸ ਫੁੱਟ ਪਟਾਈ ਹੁੰਦੀ ਹੈ ਨਾਲੇ ਦੀ, ਇਹ ਭਰਿਆ ਹੋਇਆ ਰੇਗ ਨਾਲ।
ਇਹ ਰੇਕ ਭਰੀ ਪਈ ਆ ਜੀ ਸਾਰੀ।
ਰੇਗ ਨਾਲ ਭਰਿਆ ਹੋਇਆ। ਠੀਕ।
ਹਾਂ,
ਸੋ ਦੋਸਤੋ, ਬੇਨਤੀ ਆ ਗਈ ਇਹ ਸਰਕਾਰ ਨੂੰ ਵੀ ਚਾਹੀਦਾ ਕਿ ਹਰ ਸਾਲ ਹੀ ਇਹਨਾਂ ਜਿਹੜੇ ਬਰਸਾਤੀ ਨਾਲ ਇਹਨਾਂ ਦੀ ਸਫਾਈ ਕਰਾਉਣੀ ਚਾਹੀਦੀ ਆ। ਸੋ ਡਰੇਨ ਲਾ ਕੇ ਨਾ ਅੱਜ ਚੱਲ ਰਿਹਾ, ਦੇਖ ਲਓ ਤੁਸੀਂ ਕੰਮ। ਅੱਜ ਜਿੰਨੇ ਵੀ ਪਿੰਡ ਨੂੰ ਜਾਣ ਵਾਲੀਆਂ ਸੜਕਾਂ ਨੇ ਉਧਰ ਤੁਸੀਂ ਖੁਦ ਦੇਖ ਸਕਦੇ ਹੋ ਆਹ ਘਰਾਂ ਦਾ ਹਾਲ ਜਿਹੜੇ ਸਾਡੇ ਡਰੇਨ ਤੋਂ ਦੂਸਰੇ ਪਾਸੇ ਨੇਗੇ। ਤੇ ਪਾਣੀ ਵੀ ਤੁਸੀਂ ਖੁਦ ਦੇਖ ਸਕਦੇ ਹੋ ਕਿ ਇੱਕ ਬਹੁਤ ਹੀ ਵੱਡਾ ਵਹਾਅ ਜਿਹੜਾ ਪਾਣੀ ਦਾ ਬਣਿਆ ਹੋਇਆ ਘਰਾਂ ਦੇ ਵਿੱਚ। ਜਿਹੜੇ ਆਹ ਇੱਧਰ ਘਰ ਨੇ ਪਿੰਡ ਦੇ ਮੇਰੇ ਦੇ, ਤੇ ਇੱਧਰ ਲੋਕ ਖੜੇ ਨੇ।
ਉਧਰ ਮੇਰੇ ਘਰ ਨਾਲ ਦੋ ਦੋ ਫੁੱਟ ਲੱਗਿਆ ਖੜਾ, ਢਾਈ ਢਾਈ ਫੁੱਟ ਪਾਣੀ।
ਬਸ ਫਿਰ ਇਹੀ ਆ। ਆਹ ਦੇਖੋ ਦੋਸਤੋ ਕੀ ਹਾਲਾਤ ਨੇ ਜਿਹੜੇ ਬਣੇ ਹੋਏ ਨੇਗੇ।
ਉਹ ਤੂੰ ਤੇਰਾ ਚੱਕ ਹੋ ਕੇ
ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜਿਹਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਓ।